ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਜੜ੍ਹਾਂ ਦੇ ਵਿੱਚ ਵਿਚਾਲੇ। ਜੜ੍ਹਾਂ ਦਾ ਨਾਮ ਲੈਂਦਿਆਂ ਹੀ ਜ਼ਿਹਨ ਵਿੱਚ ਕਿਸੇ ਬਿਰਖ ਦੀਆਂ ਭੂਰੀਆਂ, ਮਟਿਆਲੀਆਂ, ਉਗੜ ਦੁਗੜੀਆਂ ਜੜ੍ਹਾਂ ਦੀ ਤਸਵੀਰ ਆ ਜਾਂਦੀ ਹੈ। ਗੁਰੂਤਾ ਦੀ ਖਿੱਚ ਕਾਰਨ ਧਰਤੀ ਦੇ ਅੰਦਰ ਵੱਲ ਵਧਦੀਆਂ ਜੜ੍ਹਾਂ ਚਾਰ ਚੁਫੇਰੇ ਫੈਲਦੀਆਂ ਬਿਰਖ ਨੂੰ ਸਥਿਰਤਾ ਦਿੰਦੀਆਂ ਹਨ। ਸਿਰਫ ਸਥਿਰਤਾ ਹੀ ਕਿਉਂ, ਇਹ ਧਰਤੀ ਵਿੱਚੋਂ ਖਣਿਜ ਪਦਾਰਥ ਤੇ ਪਾਣੀ ਆਦਿ ਖਿੱਚ ਕੇ ਵੀ ਪੌਦੇ ਨੂੰ ਦਿੰਦੀਆਂ ਹਨ। ਇਹ ਪੌਦੇ ਵੱਲੋਂ ਹਰੇ ਪੱਤਿਆਂ ਨਾਲ ਆਪਣੀ ਖੁਰਾਕ ਬਣਾ ਕੇ ਸਵੈ ਨਿਰਭਰ ਹੋ ਜਾਣ ਤੱਕ ਉਸ ਨੂੰ ਆਪਣੀ ਸੰਭਾਲੀ ਹੋਈ ਖੁਰਾਕ ਵੀ ਦਿੰਦੀਆਂ ਰਹਿੰਦੀਆਂ ਹਨ। ਇਸ ਤਰ੍ਹਾਂ ਇਹ ਪੌਦੇ ਦੀ ਹੋਂਦ ਦਾ ਆਧਾਰ ਹੁੰਦੀਆਂ ਹਨ। ਪੱਤੇ ਟਾਹਣੀਆਂ ਕੱਟੇ ਜਾਣ ਤਾਂ ਜੜ੍ਹ ਨਵੇਂ ਪੁੰਗਰਾ ਲੈਂਦੀ ਹੈ, ਪਰ ਜੜ੍ਹ ਪੁੱਟੀ ਜਾਏ ਤਾਂ ਪੌਦਾ ਮੁਰਝਾ ਜਾਂਦਾ ਹੈ। ਜੜ੍ਹਾਂ ਦੀ ਪਕਿਆਈ ਸਦਕਾ ਹੀ ਕਈ ਬਿਰਖ ਹਜ਼ਾਰਾਂ ਸਾਲਾਂ ਤੱਕ ਜਿਉਂਦੇ ਰਹਿੰਦੇ ਹਨ। ਸੋ ਜੜ੍ਹ ਨਾਲ ਜ਼ਿੰਦਗੀ ਲੰਬੇਰੀ, ਪਕੇਰੀ, ਸਥਿਰ ਤੇ ਬੇਫਿਕਰ ਹੋ ਜਾਂਦੀ ਹੈ। ਬੂਟੇ ਦੀ ਹੋਂਦ ਹੀ ਜੜ੍ਹ ਨਾਲ ਹੈ। ਬਹੁਤ ਘੱਟ ਪੌਦੇ ਹੁੰਦੇ ਹਨ ਜੋ ਤਣੇ ਤੋਂ ਜਾਂ ਪੱਤੇ ਤੋਂ ਜੜ੍ਹ ਪੈਦਾ ਕਰ ਸਕਦੇ ਹਨ। ਬਨਸਪਤੀ ਜਗਤ ਵਿੱਚ ਜਿਹੜੇ ਪੌਦੇ ਤੇ ਜੀਵ ਧਰਤੀ ਤੇ ਜੀਵਨ ਪੈਦਾ ਹੋਣ ਦੇ ਸ਼ੁਰੂਆਤੀ ਦੌਰ ਵਿੱਚ ਪਨਪੇ, ਉਹਨਾਂ ਵਿੱਚੋਂ ਕਈਆਂ ਵਿੱਚ ਪੌਦਿਆਂ ਤੇ ਜੀਵਾਂ ਦੋਨਾਂ ਵਾਲੇ ਗੁਣ ਮਿਲਦੇ ਹਨ। ਖੜ੍ਹੇ ਪਾਣੀ ਵਿੱਚ ਧਰਤੀ ਤੇ ਪੈਲ ਪਲਾਹੀ ਪੈਦਾ ਹੋਣ ਵਾਲਾ ਇੱਕ ਪੌਦਾ ਮਾਰਸੀਲੀਆ ਮਿਲਦਾ ਹੈ। ਇਸ ਵਿੱਚ ਨਿੱਕੀਆਂ ਹਰੀਆਂ ਬਸ ਕੁੱਲ 4 ਪੱਤੀਆਂ ਹੁੰਦੀਆਂ ਹਨ ਤੇ ਉਹਨਾਂ ਦੇ ਹੇਠਾਂ ਥੋੜ੍ਹੀਆਂ ਤੇ ਨਿੱਕੀਆਂ ਜਿਹੀਆਂ ਕੁਝ ਬਰੀਕ ਧਾਗੇਦਾਰ ਜੜ੍ਹਾਂ। ਤਕਰੀਬਨ ਉਸੇ ਦੌਰ ਦਾ ਇੱਕ ਨਿੱਕਾ ਜਿਹਾ ਸੂਖਮ ਜੀਵ ਕਲੇਮੀਡੋਮੋਨਸ ਮਿਲਦਾ ਹੈ, ਜੋ ਪਾਣੀ ਵਿੱਚ ਹੀ ਰਹਿੰਦਾ ਹੈ ਤੇ ਉਸ ਵਿੱਚ ਪੌਦਿਆਂ ਵਰਗਾ ਆਪਣੀ ਖੁਰਾਕ ਤਿਆਰ ਕਰਨ ਵਾਲਾ ਅੰਸ਼ ਕਲੋਰੋਫਿਲ ਵੀ ਹੁੰਦਾ ਹੈ। ਇਸ ਤੋਂ ਇਹ ਨਤੀਜਾ ਕੱਢ ਸਕਦੇ ਹਾਂ ਕਿ ਆਰੰਭਕ ਕਾਲ ਵਿੱਚ ਜੀਵਾਂ ਤੇ ਪੌਦਿਆਂ ਦੇ ਕਈ ਗੁਣ ਸਾਂਝੇ ਸਨ ਤੇ ਕਰਮ ਵਿਕਾਸ ਦੇ ਪੜਾਵਾਂ ਦੇ ਦੌਰਾਨ ਹੀ ਵਖਰੇਵੇਂ ਉੱਭਰੇ। ਇਸ ਵੇਲੇ ਜਿੱਥੇ ਜੜ੍ਹ ਤੇ ਹਰਿਆਲੀ ਪੌਦਿਆਂ ਦੇ ਖਾਸ ਅੰਗ ਬਣ ਗਏ, ਉੱਥੇ ਦੋਵੇਂ ਜੀਵਾਂ ਵਿੱਚ ਹਾਜ਼ਰ ਰਹਿੰਦਿਆਂ ਹੋਇਆਂ ਵੀ ਅੰਦਰ ਕਿਤੇ ਲੁਕ ਗਈਆਂ। ਸਾਡੇ ਅੰਦਰ ਰਚ ਕੇ ਤਾਂ ਅਦਿੱਖ ਹੋ ਗਈਆਂ, ਪਰ ਇਹ ਜੜ੍ਹਾਂ ਗਾਹੇ ਬਗਾਹੇ ਕਈ ਤਰੀਕਿਆਂ ਨਾਲ ਆਪਣੀ ਹੋਂਦ ਦਾ ਅਹਿਸਾਸ ਕਰਵਾਉਂਦੀਆਂ ਰਹਿੰਦੀਆਂ ਹਨ। ਮਨੁੱਖ ਦੇ ਅੰਦਰਲੀ ਜੜ੍ਹ ਵੀ ਉਹ ਸਾਰੇ ਕਾਰਜ ਕਰਦੀ ਹੈ ਜੋ ਬਿਰਖ ਦੀ ਜੜ੍ਹ ਉਸ ਵਾਸਤੇ ਕਰਦੀ ਹੈ। ਇਹ ਸਾਰੇ ਕੰਮ ਵਿਸ਼ਾਲ ਰੂਪ ਵਿੱਚ ਬੜੀ ਸਹਿਜ ਸੁਭਾਵਿਕਤਾ ਨਾਲ ਹੁੰਦੇ ਰਹਿੰਦੇ ਹਨ। ਅਨੁਵੰਸ਼ਿਕਤਾ ਦੇ ਨਿਯਮ ਅਨੁਸਾਰ ਸਾਡੇ ਵਿੱਚ ਅੱਧੇ ਅਰਥਾਤ 50% ਗੁਣ ਮਾਤਾ-ਪਿਤਾ ਵੱਲੋਂ ਆਉਂਦੇ ਹਨ, 25% ਦਾਦਾ ਦਾਦੀ ਤੇ ਨਾਨਾ ਨਾਨੀ ਵੱਲੋਂ ਤੇ ਫਿਰ 12.5% ਪੜਦਾਦੇ ਪੜਦਾਦੀ ਤੇ ਪੜਨਾਨਾ ਪੜਨਾਨੀ ਵੱਲੋਂ, ਤੇ ਇੰਜ ਹੀ ਇਹ ਕ੍ਰਮ ਹੋਰ ਪਿਛਲੀਆਂ ਪੀੜ੍ਹੀਆਂ ਵੱਲੋਂ ਮਿਲੇ ਗੁਣਾਂ ਦੀਆਂ ਜੜ੍ਹਾਂ ਦਾ ਚੱਲਿਆ ਆਇਆ ਪਸਾਰਾ ਹੁੰਦਾ ਹੈ। ਇਸੇ ਤਰ੍ਹਾਂ ਸਾਡੀਆਂ ਜੜ੍ਹਾਂ ਕਈ ਪੀੜ੍ਹੀਆਂ ਤੱਕ ਫੈਲੀਆਂ ਹੁੰਦੀਆਂ ਹਨ ਅਤੇ ਅਸੀਂ ਵਡੇਰਿਆਂ ਦੀ ਵਿਰਾਸਤ ਵਿੱਚੋਂ ਦੁਨਿਆਵੀ ਵਸਤਾਂ ਦੇ ਨਾਲ-ਨਾਲ ਉਹਨਾਂ ਦੇ ਗੁਣ ਔਗਣ ਵੀ ਲੈਂਦੇ ਹਾਂ। ਸਾਡੀਆਂ ਸ਼ਕਲਾਂ, ਸੂਰਤਾਂ ਤੇ ਆਦਤਾਂ ਵਿੱਚ ਵੱਡ ਵਡੇਰਿਆਂ ਦੀ ਪਾ ਹੁੰਦੀ ਹੈ। ਪੰਜਾਬੀ ਲੋਕ ਵਿਗਿਆਨਕ ਵਿਰਸੇ ਵਿੱਚ ਤਾਂ ਇਹਨਾਂ ਵਿਰਾਸਤੀ ਗੁਣਾਂ ਔਗਣਾਂ ਤੇ ਟਿਕਿਆ ਪੂਰਾ ਜਿਹਨ ਵਿਗਿਆਨ ਹੈ, ਜੋ ਰਿਸ਼ਤੇ ਨਾਤੇ ਕਰਨ ਵਿੱਚ ਖਾਸ ਤੌਰ ਤੇ ਆਪਣੀ ਭੂਮਿਕਾ ਨਿਭਾਉਂਦਾ ਰਿਹਾ ਹੈ।
ਆਮ ਵਰਤਿਆ ਜਾਣ ਵਾਲਾ ਅਖਾਣ ਹੈ, ਮਾਂ ਪੁਰ ਧੀ ਪਿਤਾ ਪੁਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਪੁਰਾਣੇ ਬਜ਼ੁਰਗ ਤਾਂ ਇਹਨਾਂ ਚਰਨਾਤਮਕ ਨੁਕਤਿਆਂ ਰਾਹੀਂ ਹੀ ਗਹਿਰੇ ਭੇਤ ਸਮਝਾ ਜਾਂਦੇ ਸਨ, ਜਿਸ ਦੀ ਇੱਕ ਮਿਸਾਲ ਕੁਝ ਸਮਾਂ ਪਹਿਲਾਂ ਡਾਕਟਰ ਜੋਗਿੰਦਰ ਕੈਰੋਂ ਦੇ ਇੱਕ ਲੇਖ ਵਿੱਚੋਂ ਪੜ੍ਹਨ ਨੂੰ ਮਿਲੀ। ਇੱਕ ਕੁੜੀ ਤੇ ਮੁੰਡੇ ਵਿਚਕਾਰ ਇਸ਼ਕ ਹੋ ਗਿਆ ਤੇ ਉਹਨਾਂ ਨੇ ਘਰੋਂ ਭੱਜ ਜਾਣ ਦੀ ਵਿਉਂਤ ਬਣਾ ਲਈ। ਇਸ ਵਾਸਤੇ ਮੁੰਡਾ ਕਿਸੇ ਜਾਣਕਾਰ ਕੋਲੋਂ ਬੋਤੀ ਯਾਨੀ ਊਠਣੀ ਉਧਾਰੀ ਮੰਗਣ ਗਿਆ। ਅੱਗੋਂ ਬੋਤੀ ਦਾ ਮਾਲਕ ਕੋਈ ਗੁੜ੍ਹਿਆ ਹੋਇਆ ਬੰਦਾ ਸੀ। ਉਹ ਲੜਕੇ ਨੂੰ ਕਹਿਣ ਲੱਗਾ, ਬੋਤੀ ਤੂੰ ਲੈ ਜਾ, ਇਹ ਬਹੁਤ ਵਧੀਆ ਬੋਤੀ ਹੈ। ਅੱਜ ਤੱਕ ਕਿਸੇ ਵੀ ਰਾਹ ਰਸਤੇ ਜਾਂਦਿਆਂ ਕਦੇ ਬੈਠੀ ਨਹੀਂ, ਪਰ ਇੱਕ ਵਾਰ ਇਸ ਦੀ ਨਾਨੀ ਰਸਤੇ ਵਿੱਚ ਬਹਿ ਗਈ ਸੀ। ਗੱਲ ਮੁੰਡੇ ਦੀ ਸਮਝ ਵਿੱਚ ਆ ਗਈ ਕਿ ਜਿਹੜੀ ਕੁੜੀ ਅੱਜ ਘਰੋਂ ਭੱਜਣ ਲੱਗੀ ਹੈ, ਕੱਲ੍ਹ ਕਲੋਤਰ ਨੂੰ ਇਸ ਦੀ ਧੀ ਜਾਂ ਦੋਹਤੀ ਵੀ ਇਸ ਤਰ੍ਹਾਂ ਕਰ ਸਕਦੀ ਹੈ, ਨਹੀਂ ਤਾਂ ਗੱਲ ਕਰਨ ਵਾਸਤੇ ਉਦਾਹਰਨ ਤਾਂ ਬਣ ਹੀ ਜਾਏਗੀ। ਇਸ ਕਹਾਣੀ ਦੇ ਹੋਰ ਪੱਖ ਆਪਣੀ ਥਾਂ ਤੇ ਹਨ, ਪਰ ਇਹ ਅੰਦਰੂਨੀ ਜੜ੍ਹਾਂ ਦੀ ਹੋਂਦ ਅਤੇ ਉਹਨਾਂ ਉੱਤੇ ਵਿਸ਼ਵਾਸ ਵੱਲ ਇਸ਼ਾਰਾ ਕਰ ਜਾਂਦੀ ਹੈ। ਜੜ੍ਹਾਂ ਦੇ ਅੰਦਰਲੇ ਵਖਰੇਵੇਂ ਕਾਰਨ ਹਰ ਮਨੁੱਖ, ਇੱਥੋਂ ਤੱਕ ਕਿ ਸਕੇ ਭੈਣ ਭਰਾਵਾਂ ਦੀਆਂ ਸ਼ਕਲਾਂ, ਸੂਰਤਾਂ ਤੇ ਸੁਭਾਅ ਵੀ ਵੱਖੋ ਵੱਖਰੇ ਹੁੰਦੇ ਹਨ। ਕੀ ਪਤਾ ਕਿਹੜੇ ਗੁਣ ਕਿਹੜੇ ਵੱਡੇ ਵਡੇਰਿਆਂ ਦੇ ਕਿਸ ਅਨੁਪਾਤ ਨਾਲ ਮਿਲ ਕੇ ਕਿਸ ਦੀ ਰਚਨਾ ਵਿੱਚ ਸ਼ਾਮਲ ਹੋ ਗਏ ਹੋਣ। ਅਨੁਵੰਸ਼ਿਕਤਾ ਕਾਰਨ ਸੁਭਾਵਾਂ ਦੇ ਵਖਰੇਵੇਂ ਨੂੰ ਦਰਸਾਉਂਦੀ ਇੱਕ ਕਹਾਣੀ ਪ੍ਰਾਇਮਰੀ ਜਮਾਤਾਂ ਵਿੱਚ ਪੜ੍ਹੀ ਹੋਈ ਇੱਥੇ ਯਾਦ ਆ ਰਹੀ ਹੈ ਕਿ ਕਿਸ ਤਰ੍ਹਾਂ ਸੁਭਾਵਾਂ ਕਾਰਨ ਦਿਲਚਸਪ ਸਥਿਤੀਆਂ ਪੈਦਾ ਹੋ ਜਾਂਦੀਆਂ ਹਨ। ਕਹਾਣੀ ਅਨੁਸਾਰ ਇੱਕ ਪਿੰਡ ਵਿੱਚ ਦੋ ਔਰਤਾਂ ਰਹਿੰਦੀਆਂ ਸਨ, ਸੀਤਾ ਤੇ ਚਤਰੋ। ਸੀਤਾ ਸੁਭਾਅ ਤੋਂ ਸੰਜਮੀ ਸੀ ਤੇ ਚਤਰੋ ਸ਼ਾਹ ਖਰਚ। ਸੀਤਾ ਕੋਲ ਇੱਕ ਗਾਂ ਸੀ ਤੇ ਚਤਰੋ ਕੋਲ ਚਾਰ ਮੱਝਾਂ। ਸੀਤਾ ਨੇ ਕਿਰਤ ਕਰ ਕਰਕੇ ਘਿਓ ਦਾ ਘੜਾ ਜਮ੍ਹਾਂ ਕਰ ਲਿਆ ਤੇ ਚਤਰੋ ਉਸ ਨੂੰ ਚੋਰੀ ਕਰਕੇ ਲੈ ਗਈ। ਸੀਤਾ ਨੇ ਪਿੰਡ ਦੀ ਪੰਚਾਇਤ ਕੋਲ ਸ਼ਿਕਾਇਤ ਕੀਤੀ, ਪਰ ਚਤਰੋ ਪੈਰਾਂ ਤੇ ਪਾਣੀ ਨਾ ਪੈਣ ਦੇਵੇ ਕਿ ਮੇਰੇ ਕੋਲ ਚਾਰ ਮੱਝਾਂ, ਇਸ ਕੋਲ ਇੱਕ ਗਾਂ, ਇਹਨੇ ਕਿਸ ਤਰ੍ਹਾਂ ਘਿਓ ਦਾ ਘੜਾ ਜੋੜ ਲਿਆ। ਆਖਰ ਪੰਚਾਂ ਨੇ ਦੋਵਾਂ ਦੇ ਸੁਭਾਵਾਂ ਦਾ ਇਮਤਿਹਾਨ ਲੈਣ ਲਈ ਇੱਕ ਇੱਕ ਛੰਨਾ ਪਾਣੀ ਦਾ ਦਿੱਤਾ ਕਿ ਇਸ ਨਾਲ ਮੂੰਹ, ਹੱਥ ਅਤੇ ਪੈਰ ਧੋ ਕੇ ਆਓ। ਸੀਤਾ ਨੇ ਸਿਆਣਪ ਅਤੇ ਜੁਗਤ ਨਾਲ ਥੋੜ੍ਹਾ ਥੋੜ੍ਹਾ ਪਾਣੀ ਵਰਤ ਕੇ ਮੂੰਹ, ਹੱਥ ਤੇ ਪੈਰ ਧੋ ਲਏ ਤੇ ਕੁਝ ਪਾਣੀ ਬਚਾ ਵੀ ਲਿਆ, ਪਰ ਚਤਰੋ ਨੇ ਹੱਥ ਧੋਂਦਿਆਂ ਹੀ ਸਾਰਾ ਪਾਣੀ ਮੁਕਾ ਦਿੱਤਾ ਤੇ ਹੋਰ ਮੰਗਣ ਚਲੀ ਗਈ। ਪੰਚਾਂ ਨੂੰ ਸਹੀ ਫੈਸਲਾ ਦਿੰਦਿਆਂ ਦੇਰ ਨਾ ਲੱਗੀ। ਜੜ੍ਹ ਧਰਤ ਦੇ ਅੰਦਰ ਰਹਿੰਦੀ ਆਪਣੇ ਹਰਿਆਲੇ ਵਿਸਤਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਕਿੱਥੋਂ ਤੱਕ ਚਲੀ ਜਾਂਦੀ ਹੈ। ਇੱਥੇ ਇੱਕ ਸਫੈਦੇ ਦੇ ਬਿਰਖ ਦੀ ਉਦਾਹਰਨ ਪੇਸ਼ ਹੈ। ਉਸ ਸਫੈਦੇ ਦੀ ਜੜ੍ਹ ਇੱਕ ਖਾਸ ਡੂੰਘਾਈ ਤੱਕ ਵਧੀ, ਪਰ ਅੱਗੇ ਪੱਥਰ ਆ ਗਏ। ਫਿਰ ਜੜ੍ਹ ਪਾਣੀ ਦੀ ਖੋਜ ਵਿੱਚ ਇੱਕ ਪਾਸੇ ਵੱਲ ਮੁੜ ਕੇ ਵਧਦੀ ਵਧਦੀ ਅੱਧਾ ਕਿਲੋਮੀਟਰ ਦੂਰ ਚਲੀ ਗਈ। ਅੱਗੇ ਖੂਹ ਸੀ ਤੇ ਜੜ੍ਹ ਨੇ ਆਪਣੀਆਂ ਸ਼ਾਖਾਂ ਖੂਹ ਦੇ ਅੰਦਰ ਲਟਕਾ ਦਿੱਤੀਆਂ। ਇਸ ਤੋਂ ਇਹ ਸਮਝ ਆਉਂਦੀ ਹੈ ਕਿ ਜੜ੍ਹ ਪੌਦੇ ਦਾ ਆਧਾਰ ਹੀ ਨਹੀਂ, ਅੱਤ ਦੀ ਜ਼ਿੰਮੇਵਾਰ ਵੀ ਹੈ। ਜੜ੍ਹ ਨਾਲੋਂ ਕੱਟਿਆ ਬਿਰਖ ਮਰ ਜਾਂਦਾ ਹੈ, ਪਰੰਤੂ ਜੜ੍ਹ ਕਈ ਹਾਲਤ ਵਿੱਚ ਦੁਬਾਰਾ ਟਾਹਣੀਆਂ ਤੇ ਪੱਤੇ ਪੁੰਗਰਾ ਲੈਂਦੀ ਹੈ। ਉਸ ਉੱਤੇ ਪੌਦੇ ਨੂੰ ਪਾਲਣ ਦੀ ਜ਼ਿੰਮੇਵਾਰੀ ਹੀ ਨਹੀਂ, ਇਸ ਨੂੰ ਚੱਲਦਾ ਰੱਖਣ ਦਾ ਅਹਿਸਾਸ ਤੇ ਸਮਰੱਥਾ ਵੀ ਹੁੰਦੀ ਹੈ। ਮਨੀ ਪਲਾਂਟ ਵਰਗੇ ਸੁਬਕ ਜਿਹੇ ਪੌਦੇ ਦੀ ਕਮਜ਼ੋਰ ਵੇਲ ਨੂੰ ਆਸਰਾ ਤੇ ਖੁਰਾਕ ਦੇਣ ਵਾਸਤੇ ਉਸ ਦੀਆਂ ਜੜ੍ਹਾਂ ਉਸ ਦੀ ਲੰਬਾਈ ਦੇ ਨਾਲ-ਨਾਲ ਥਾਂ ਪਰ ਥਾਂ ਫੁੱਟਦੀਆਂ ਵਧਦੀਆਂ ਚਲੀਆਂ ਜਾਂਦੀਆਂ ਹਨ, ਜਿਵੇਂ ਮਾਪੇ ਬੱਚਿਆਂ ਦੀਆਂ ਲੋੜਾਂ ਤੇ ਚਾਅ ਪੂਰੇ ਕਰਦਿਆਂ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੇ ਹਨ।
ਉਹਨਾਂ ਦੀਆਂ ਖੁਸ਼ੀਆਂ ਤੇ ਖੁਸ਼ਹਾਲੀ ਚਿਤਵਦਿਆਂ ਦੇਸ਼ ਛੱਡ ਕੇ ਪਰਦੇਸੀ ਵੀ ਬਣ ਜਾਂਦੇ ਹਨ। ਜਿਹੜੇ ਲੋਕ ਆਪਣੀ ਜਨਮ ਭੂਮੀ ਤੋਂ ਦੂਰ ਕਿਧਰੇ ਹੋਰ ਜਾ ਵਸਦੇ ਹਨ, ਸਮਾਂ ਪਾ ਕੇ ਉਹਨਾਂ ਨੂੰ ਅੰਦਰਲੀਆਂ ਜੜ੍ਹਾਂ ਦੀ ਖਿੱਚ ਵਧੇਰੇ ਮਹਿਸੂਸ ਹੋਣ ਲੱਗਦੀ ਹੈ। ਅਕਸਰ ਪਿਛਲੇ ਦੇਸ਼ ਲਈ ਉਦਰੇਵਾਂ ਜਾਗਣ ਲੱਗਦਾ ਹੈ। ਹੱਥ ਸੌਖਾ ਹੋ ਜਾਣ ਪਿੱਛੋਂ ਫਿਰ ਕਈ ਲੋਕ ਇੱਧਰ ਆ ਕੇ ਜ਼ਮੀਨਾਂ ਜਾਇਦਾਦਾਂ ਖਰੀਦਦੇ ਹਨ, ਵੱਡੇ ਵੱਡੇ ਘਰ ਬਣਾਉਂਦੇ ਹਨ ਤੇ ਕਦੇ ਕਦਾਈਂ ਆ ਕੇ ਉਹਨਾਂ ਵਿੱਚ ਕੁਝ ਦਿਨ ਰਹਿਣ ਦਾ ਚਾਅ ਵੀ ਪੂਰਾ ਕਰ ਜਾਂਦੇ ਹਨ। ਅਸਲ ਵਿੱਚ ਤਾਂ ਇਹ ਉਹਨਾਂ ਦੀਆਂ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਦੀ ਲਲਕ ਹੀ ਹੈ ਜੋ ਉਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਨੂੰ ਮਜਬੂਰ ਕਰਦੀ ਹੈ। ਆਪਣੀ ਅਮਰੀਕੀ ਫੇਰੀ ਦੌਰਾਨ ਇਸ ਵਰਤਾਰੇ ਦਾ ਤਜਰਬਾ ਹੋਇਆ। ਕਈ ਦੱਖਣ ਭਾਰਤੀ ਲੋਕ ਆਮ ਤੌਰ ਤੇ ਸਾਡਾ ਪੰਜਾਬੀ ਪਹਿਰਾਵਾ ਵੇਖ ਕੇ ਸਾਨੂੰ ਬੁਲਾ ਲੈਂਦੇ ਸਨ ਤੇ ਭਾਰਤ ਬਾਰੇ ਸਾਡੇ ਨਾਲ ਅੰਗਰੇਜ਼ੀ ਜਾਂ ਟੁੱਟੀ ਫੁੱਟੀ ਹਿੰਦੀ ਵਿੱਚ ਗੱਲਾਂ ਕਰਨ ਲੱਗਦੇ। ਸਾਡੇ ਵਿਚਕਾਰ ਪਿੱਛੋਂ ਇੱਕੋ ਦੇਸ਼ ਦੇ ਹੋਣ ਕਾਰਨ ਕੋਈ ਸਾਂਝੀ ਤੰਦ ਜੁੜ ਜਾਂਦੀ ਸੀ। ਇਹ ਉਹਨਾਂ ਦਾ ਆਪਣੀਆਂ ਛੁੱਟੀਆਂ ਜੜ੍ਹਾਂ ਵਾਸਤੇ ਤਰਸੇਵਾਂ ਹੀ ਤਾਂ ਸੀ। ਪਰਦੇਸ ਵਿੱਚ ਰਹਿੰਦਿਆਂ ਦੇਸ਼ ਦੀ ਕਿਸੇ ਵੀ ਛੋਹ ਵਾਸਤੇ ਬੰਦੇ ਦਾ ਤਰਸੇਵਾਂ ਇੱਕੋ ਜਿਹਾ ਹੁੰਦਾ ਹੈ। ਇਸ ਦੀ ਇੱਕ ਮਿਸਾਲ ਕੁਝ ਦਿਨ ਪਹਿਲਾਂ ਕਿਸੇ ਜਾਣਕਾਰ ਨੇ ਦਿੱਤੀ। ਉਹਨਾਂ ਦੇ ਬੇਟੀ ਤੇ ਦਮਾਦ ਆਪਣੇ 5 ਸਾਲ ਦੇ ਬੇਟੇ ਨਾਲ ਆਇਰਲੈਂਡ ਵਿੱਚ ਰਹਿੰਦੇ ਹਨ। ਜਿੱਥੇ ਉਹ ਰਹਿੰਦੇ ਹਨ, ਉੱਥੇ ਪੰਜਾਬੀ ਕੋਈ ਘੱਟ ਹੀ ਨਜ਼ਰ ਆਉਂਦਾ ਹੈ। ਇੱਕ ਦਿਨ ਉਹਨਾਂ ਦੀ ਬੇਟੀ ਆਪਣੇ ਬੱਚੇ ਨੂੰ ਸਕੂਲ ਤੋਂ ਲੈ ਕੇ ਪੈਦਲ ਹੀ ਘਰ ਨੂੰ ਜਾ ਰਹੀ ਸੀ। ਰਾਹ ਵਿੱਚ ਉਹ ਉਸ ਨਾਲ ਪੰਜਾਬੀ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਵੀ ਕਰਦੀ ਜਾ ਰਹੀ ਸੀ। ਇੱਕ ਆਦਮੀ ਉਹਨਾਂ ਦੀ ਗੱਲਬਾਤ ਸੁਣ ਕੇ ਪਿੱਛੇ ਪਿੱਛੇ ਤੁਰਦਾ ਉਹਨਾਂ ਦੇ ਘਰ ਹੀ ਪਹੁੰਚ ਗਿਆ। ਉੱਥੇ ਜਾ ਕੇ ਉਸਨੇ ਉਹਨਾਂ ਨੂੰ ਦੱਸਿਆ ਕਿ ਮੈਂ ਵੀ ਪਿੱਛੋਂ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਤੁਹਾਨੂੰ ਪੰਜਾਬੀ ਬੋਲਦਿਆਂ ਸੁਣ ਕੇ ਪਿੱਛੇ ਤੁਰ ਆਇਆ ਹਾਂ। ਕਈ ਵਾਰ ਪ੍ਰਵਾਸੀ ਪੰਜਾਬੀਆਂ ਦਾ ਇਹ ਪਿਛੋਕੜ ਮੋਹ ਬੜੀ ਦੂਰ ਤੱਕ ਚਲਾ ਜਾਂਦਾ ਹੈ ਤੇ ਕਈ ਹੱਦਾਂ ਪਾਰ ਕਰ ਜਾਂਦਾ ਹੈ। ਉਹ ਲੋਕ ਆਪਣੇ ਬਾਲ ਬੱਚਿਆਂ ਦੇ ਰਿਸ਼ਤੇ ਨਾਤੇ ਇੱਧਰ ਕਰਨ ਆਉਂਦੇ ਹਨ। ਇੱਥੋਂ ਤੱਕ ਤਾਂ ਠੀਕ ਹੈ, ਪਰ ਕਈ ਕੇਸਾਂ ਵਿੱਚ ਉਹ ਹੋਣ ਵਾਲੇ ਰਿਸ਼ਤੇਦਾਰਾਂ ਦੇ ਦਾਦਕਿਆਂ ਨਾਨਕਿਆਂ ਦੀਆਂ ਜਾਤਾਂ ਗੋਤਾਂ ਖੋਦਣ ਵਾਸਤੇ ਦੂਰ ਤੱਕ ਜਾਂਦੇ ਹਨ। ਇਹ ਠੀਕ ਹੈ ਕਿ ਇੱਧਰ ਵੀ ਧੋਖਾਧੜੀਆਂ ਕਰਨ ਵਾਲੇ ਕਈ ਬਹੁਤ ਸ਼ਾਤਰ ਲੋਕ ਬੈਠੇ ਹੁੰਦੇ ਹਨ, ਜੋ ਆਪ ਬਾਹਰ ਜਾਣ ਦੇ ਚੱਕਰ ਵਿੱਚ ਦਾਅ ਲਾਉਣ ਵਾਸਤੇ ਤਿਆਰ ਬਰ ਤਿਆਰ ਹੁੰਦੇ ਹਨ। ਪਰੰਤੂ ਕਈ ਵਾਰ ਉਮਰ ਭਰ ਪੱਛਮੀ ਦੇਸ਼ਾਂ ਵਿੱਚ ਰਹਿਣ ਅਤੇ ਆਪਣੇ ਆਧੁਨਿਕ ਹੋਣ ਦਾ ਭਰਮ ਪਾਲਣ ਦੇ ਬਾਵਜੂਦ ਵੀ ਉੱਧਰ ਦੇ ਲੋਕ ਜਾਤਾਂ ਗੋਤਾਂ ਦੀ ਲੀਹ ਦੇ ਇੱਧਰ ਵਾਲੇ ਲੋਕਾਂ ਨਾਲੋਂ ਕਿਤੇ ਵਧੇਰੇ ਪੈਰੋਕਾਰ ਹੁੰਦੇ ਹਨ। ਸ਼ਾਇਦ ਇਹ ਉਹਨਾਂ ਦਾ ਆਪਣੀਆਂ ਜੜ੍ਹਾਂ ਤੋਂ ਦੂਰ ਚਲੇ ਜਾਣ ਦਾ ਅੰਦਰਲਾ ਸੰਤਾਪ ਉਹਨਾਂ ਨੂੰ ਪੁਰਾਣੇ ਸਭ ਕੁਝ ਨਾਲ ਉਸੇ ਪੁਰਾਣੇ ਰੂਪ ਵਿੱਚ ਹੀ ਜੁੜੇ ਰਹਿਣ ਵਾਸਤੇ ਮਜਬੂਰ ਕਰਦਾ ਰਹਿੰਦਾ ਹੈ। ਪ੍ਰਵਾਸੀ ਪਰਿਵਾਰਾਂ ਦੇ ਘਰਾਂ ਵਿੱਚ ਅਕਸਰ ਉਹਨਾਂ ਦੀਆਂ ਜਾਤਾਂ ਤੇ ਗੋਤਾਂ ਦੇ ਪਿਛੋਕੜ ਬਾਰੇ ਕਿਤਾਬਾਂ ਮਿਲਦੀਆਂ ਹਨ। ਅਸੀਂ ਪਰਦੇਸਾਂ ਵਿੱਚ ਰਹਿੰਦਿਆਂ ਜਾਂ ਪਿੰਡ ਛੱਡ ਕੇ ਸ਼ਹਿਰਾਂ ਵਿੱਚ ਆ ਕੇ ਵੀ ਘਰਾਂ ਵਿੱਚ ਚਰਖੇ, ਛੰਨੇ, ਗਾਗਰਾਂ, ਵਲਟੋਹੀਆਂ ਤੇ ਬਾਗ ਫੁਲਕਾਰੀਆਂ ਆਦਿ ਸਾਂਭ-ਸਾਂਭ ਰੱਖਦੇ ਹਾਂ। ਇਹ ਸਾਡੀ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣ ਦੀ ਖਿੱਚ ਦੇ ਹੀ ਪ੍ਰਤੀਕ ਹਨ। ਇਤਿਹਾਸ ਕੀ ਹੈ? ਇਹ ਸਾਡੀਆਂ ਜੜ੍ਹਾਂ ਹੀ ਤਾਂ ਹਨ। ਜੜ੍ਹਾਂ ਦੀ ਸਿਮਟਣ ਅਤੇ ਫੈਲਣ ਸ਼ਕਤੀ ਅਥਾਹ ਹੁੰਦੀ ਹੈ। ਵੱਡੇ ਤੋਂ ਵੱਡੇ ਬਿਰਖ ਦੀ ਜੜ੍ਹ ਟਾਹਣੀਆਂ ਤੇ ਪੱਤਿਆਂ ਦੀ ਆਪਣੀ ਸਾਰੀ ਵਿਸ਼ਾਲਤਾ ਸਮੇਤ ਨਿੱਕੇ ਜਿਹੇ ਬੀਜ ਅੰਦਰ ਸਿਮਟੀ ਹੁੰਦੀ ਹੈ। ਸਾਡੇ ਅਤੀਤ ਦੀਆਂ ਜੜ੍ਹਾਂ ਵੀ ਅਦਿੱਖ ਰੂਪ ਵਿੱਚ ਕਈ ਵਾਰ ਅੰਦਰ ਵੱਲ ਵਧਦੀਆਂ ਵਧਦੀਆਂ ਬਾਹਰ ਵੱਲ ਵੀ ਵਧ ਕੇ ਵਰਤਮਾਨ ਤੇ ਭਵਿੱਖ ਉੱਤੇ ਕਬਜ਼ਾ ਕਰ ਲੈਂਦੀਆਂ ਹਨ। ਨਤੀਜੇ ਸੁਖਦਾਈ ਜਾਂ ਦੁਖਦਾਈ ਦੋਵੇਂ ਤਰ੍ਹਾਂ ਦੇ ਹੋ ਸਕਦੇ ਹਨ।
ਜਿਵੇਂ ਸ਼ਿਵਾਜੀ ਦੀ ਮਾਂ ਨੇ ਬਚਪਨ ਵਿੱਚ ਉਸ ਨੂੰ ਬੀਰ ਰਸ ਭਰੀਆਂ ਕਹਾਣੀਆਂ ਸੁਣਾ ਸੁਣਾ ਕੇ ਉਸ ਦੇ ਅੰਦਰ ਬਹਾਦਰੀ ਦੇ ਅਜਿਹੇ ਬੀਜ ਬੀਜੇ ਕਿ ਸਮਾਂ ਪਾ ਕੇ ਜਦੋਂ ਉਹ ਬਿਰਖ ਬਣ ਕੇ ਉਸ ਦੀ ਸ਼ਖਸੀਅਤ ਦਾ ਹਿੱਸਾ ਬਣੇ ਤਾਂ ਉਹ ਕਾਮਯਾਬ ਜਰਨੈਲ ਬਣਿਆ। ਦੂਜੇ ਪਾਸੇ ਅਤੀਤ ਦੇ ਕਿਸੇ ਮਾੜੇ ਤਜਰਬੇ ਦੀਆਂ ਜੜ੍ਹਾਂ ਵੀ ਮਨੁੱਖ ਦੇ ਅੰਦਰ ਕਈ ਵਾਰ ਅਜਿਹਾ ਜਮਘਟ ਬੁਣਦੀਆਂ ਹਨ ਕਿ ਉਸ ਲਈ ਉਹਨਾਂ ਦੇ ਅਸਰ ਤੋਂ ਮੁਕਤ ਹੋਣਾ ਮੁਸ਼ਕਲ ਹੋ ਜਾਂਦਾ ਹੈ। ਦੁਨੀਆ ਦੇ ਮਹਾਨ ਮੰਨੇ ਜਾਂਦੇ ਜਰਨੈਲਾਂ ਵਿੱਚੋਂ ਇੱਕ ਨੈਪੋਲੀਅਨ, ਜੋ ਸਾਰੀ ਦੁਨੀਆ ਜਿੱਤ ਲੈਣ ਦਾ ਸੁਪਨਾ ਮਨ ਵਿੱਚ ਲੈ ਕੇ ਘਰੋਂ ਨਿਕਲਿਆ ਸੀ, ਆਪਣੇ ਮਨ ਅੰਦਰ ਬਚਪਨ ਦੀ ਘਟਨਾ ਕਾਰਨ ਬੈਠ ਕੇ ਡਰ ਦੀਆਂ ਜੜ੍ਹਾਂ ਦੇ ਜਾਲ ਚੋਂ ਕਦੇ ਮੁਕਤ ਨਾ ਹੋ ਸਕਿਆ। ਜਦੋਂ 7 ਮਹੀਨਿਆਂ ਦਾ ਸੀ, ਉਸ ਦੇ ਉੱਪਰੋਂ ਇੱਕ ਬਿੱਲੀ ਛਲਾਂਗ ਮਾਰ ਕੇ ਨਿਕਲ ਗਈ ਸੀ। ਇਸ ਕਾਰਨ ਉਸ ਦਾ ਬਾਲ ਮਨ ਇੰਨਾ ਡਰ ਗਿਆ ਸੀ ਕਿ ਸਾਰੀ ਉਮਰ ਉਹ ਬਿੱਲੀ ਨੂੰ ਵੇਖ ਕੇ ਹੀ ਘਬਰਾ ਜਾਂਦਾ ਰਿਹਾ। ਜਦੋਂ ਅੰਗਰੇਜ਼ਾਂ ਨਾਲ ਉਸ ਦੀਆਂ ਫੌਜਾਂ ਦੀ ਘਮਸਾਨ ਦੀ ਜੰਗ ਚੱਲ ਰਹੀ ਸੀ ਤਾਂ ਉਸੇ ਦਾ ਪਲੜਾ ਭਾਰੀ ਜਾਪ ਰਿਹਾ ਸੀ। ਉਸ ਵੇਲੇ ਅੰਗਰੇਜ਼ ਸੈਨਾਪਤੀ ਨੈਲਸਨ ਨੂੰ ਉਸ ਦੀ ਬਿੱਲੀ ਵਾਲੀ ਕਮਜ਼ੋਰੀ ਦਾ ਪਤਾ ਲੱਗ ਗਿਆ। ਉਸ ਨੇ ਆਪਣੇ ਬੰਦਿਆਂ ਰਾਹੀਂ 70 ਜੰਗਲੀ ਬਿੱਲੀਆਂ ਪਕੜਵਾ ਕੇ ਨੈਪੋਲੀਅਨ ਦੇ ਸਾਹਮਣੇ ਅਜਿਹੇ ਕਰਕੇ ਉਸ ਦੀ ਫੌਜ ਵਿੱਚ ਛੁਡਵਾ ਦਿੱਤੀਆਂ। ਬਿੱਲੀਆਂ ਨੂੰ ਵੇਖ ਕੇ ਭੈ ਨਾਲ ਨੈਪੋਲੀਅਨ ਦੀ ਹਾਲਤ ਇੱਕਦਮ ਖਰਾਬ ਹੋ ਗਈ ਤੇ ਉਹ ਆਪਣੇ ਸੈਨਾਪਤੀ ਨੂੰ ਇਹ ਕਹਿ ਕੇ ਆਪਣੇ ਤੰਬੂ ਵਿੱਚ ਚਲਾ ਗਿਆ ਕਿ ਉਸ ਦੀ ਤਬੀਅਤ ਖਰਾਬ ਹੈ। ਉਸ ਦੇ ਜਾਣ ਦੀ ਦੇਰ ਸੀ ਕਿ ਉਸ ਦੀ ਫੌਜ ਦਾ ਮਨੋਬਲ ਡਿੱਗਿਆ ਤੇ ਫੌਜਾਂ ਖਿੰਡ ਪੁੰਡ ਗਈਆਂ। ਇਸ ਤਰ੍ਹਾਂ ਮਨ ਵਿੱਚ ਜੜ੍ਹਾਂ ਪਸਾਰ ਕੇ ਬੈਠੇ ਡਰ ਕਾਰਨ ਇੱਕ ਬਹਾਦਰ ਜਰਨੈਲ ਜਿੱਤੀ ਹੋਈ ਬਾਜ਼ੀ ਹਾਰ ਗਿਆ। ਅਜਿਹੀਆਂ ਨਕਾਰਾਤਮਕ ਵਰਤਾਰਿਆਂ ਵਾਲੀਆਂ ਭਾਵਨਾਵਾਂ ਅਮਰਵੇਲ ਵਾਂਗ ਜ਼ਿੰਦਗੀ ਦਾ ਰਸ ਚੂਸ ਲੈਂਦੀਆਂ ਹਨ। ਕਈ ਵਾਰ ਕਈ ਸੁਪਨੇ ਵੀ ਆਪਣਾ ਸਾਮਰਾਜ ਸਾਡੇ ਅੰਦਰ ਇੰਜ ਫੈਲਾਉਂਦੇ ਹਨ ਕਿ ਉਹ ਅਤਿਅੰਤ ਉਤਸ਼ਾਹ ਦੇ ਕੇ ਜੀਵਨ ਦੀਆਂ ਬੁਲੰਦੀਆਂ ਤੱਕ ਪਹੁੰਚ ਸਕਦੇ ਹਨ। ਕਿਸੇ ਲੇਖਕ ਜਾਂ ਕਲਾਕਾਰ ਦੀਆਂ ਜੜ੍ਹਾਂ ਵੀ ਉਸ ਦੀ ਸੋਚ, ਅਨੁਭਵ, ਅਤੀਤ, ਸੁਪਨਿਆਂ ਤੇ ਯਾਦਾਂ ਦੇ ਕਾਕੂਨ ਵਿੱਚੋਂ ਨਿਕਲ ਕੇ ਹੀ ਆਪਣਾ ਰੇਸ਼ਮ ਖਿਲਾਰਦੀਆਂ ਹਨ। ਜਿਵੇਂ ਮਰਹੂਮ ਸ਼ਾਇਰ ਸ਼ਿਵ ਕੁਮਾਰ ਦੀ ਜ਼ਿੰਦਗੀ ਦੀ ਸਾਹਿਤ ਰਚਨਾ ਉਦਾਸੀ ਤੇ ਵੈਰਾਗ ਨੂੰ ਸਮਰਪਿਤ ਹੋ ਗਈ ਤੇ ਭਾਈ ਵੀਰ ਸਿੰਘ ਆਪਣੀ ਸੋਚ ਅਤੇ ਅਨੁਭਵ ਕਾਰਨ ਕੁਦਰਤ ਨੂੰ ਸਮਰਪਿਤ ਕਾਵਿ ਰਚਨਾ ਕਰਦਾ ਰਿਹਾ। ਸਾਡੀ ਮੌਜੂਦਾ ਜ਼ਿੰਦਗੀ ਦੀਆਂ ਜੜ੍ਹਾਂ ਸਾਡੇ ਪੁਰਖੇ ਹਨ, ਜੋ ਅਜੋਕੇ ਮਾਹੌਲ ਦੀ ਹਵਾ ਵਿੱਚ ਆਪਣੇ ਹੀ ਹੱਥੀਂ ਸਿਰਜੇ ਆਪਣੇ ਹੀ ਹਰੇ ਭਰੇ ਹਿੱਸੇ ਤੋਂ ਟੁੱਟ ਜਾਣ ਦਾ ਦਰਦ ਹੰਢਾਉਂਦੀਆਂ ਹੋਈਆਂ ਸੁੱਕ ਰਹੀਆਂ ਹਨ। ਜੋ ਹਾਲਤ ਆਪਣੀ ਜਿੰਦ ਜਾਨ ਨਾਲ ਸਿਰਜੇ ਬੂਟੇ ਦੇ ਉੱਪਰੋਂ ਕੱਟੇ ਜਾਣ ਪਿੱਛੋਂ ਸੁੱਕੀ ਮਿੱਟੀ ਵਿੱਚ ਕੁਸਦੀ ਜੜ ਦੀ ਹੁੰਦੀ ਹੈ, ਉਹ ਇਹ ਪੀੜ੍ਹੀ ਭੋਗਣ ਨੂੰ ਮਜਬੂਰ ਹੈ। ਨਹੀਂ ਤਾਂ ਅੱਜ ਕੱਲ੍ਹ ਧੜਾ ਧੜ ਵਧ ਰਹੇ ਬਿਰਧ ਘਰਾਂ ਦਾ ਤਾਂ ਵਿਚਾਰ ਵੀ ਸਾਡੇ ਸੱਭਿਆਚਾਰ ਵਿੱਚ ਕਿਤੇ ਨਹੀਂ ਸੀ। ਮਾਪੇ ਰੂਪੀ ਜੜ੍ਹਾਂ ਨੇ ਤਾਂ ਆਪਣੀ ਮਿੱਟੀ ਵਿੱਚ ਪਏ ਇੱਟਾਂ ਪੱਥਰਾਂ ਨਾਲ ਵੀ ਸਿੱਝਣਾ ਹੁੰਦਾ ਹੈ ਤੇ ਆਪਣੀ ਹਰਿਆਲੀ ਦੀ ਸਲਾਮਤੀ ਖਾਤਰ ਬਾਹਰਲੇ ਹਾਲਾਤ ਨਾਲ ਵੀ। ਜੇ ਅਜੋਕੀ ਪੀੜ੍ਹੀ ਉਹਨਾਂ ਦੀ ਖਾਤਰ ਹੀ ਸੰਘਰਸ਼ ਕਰਕੇ ਥੱਕੀ ਹੋਈ ਪੀੜ੍ਹੀ ਨੂੰ ਅਣਗੌਲਿਆਂ ਕਰੇਗੀ ਤਾਂ ਉਹ ਆਪਣੇ ਵਾਸਤੇ ਵੀ ਸੰਤਾਪ ਦੇ ਬੀਜ ਬੀਜਣ ਦੀ ਜ਼ਿੰਮੇਵਾਰ ਹੋ ਸਕਦੀ ਹੈ। ਮਨੁੱਖ ਦੇ ਅੰਦਰ ਵੀ ਸ਼ਾਇਦ ਬ੍ਰਹਿਮੰਡ ਵਿੱਚ ਫੈਲੇ ਅੰਸ਼ਾਂ ਦੀਆਂ ਜੜ੍ਹਾਂ ਲਿਪਟਦੀਆਂ ਰਹਿੰਦੀਆਂ ਹਨ, ਜਾਂ ਕਹਿ ਲਈਏ ਕਿ ਮਨੁੱਖ ਵੀ ਸ੍ਰਿਸ਼ਟੀ ਦੀਆਂ ਬ੍ਰਹਿਮੰਡ ਵਿਚਲੀਆਂ ਵਿਸ਼ਾਲ ਜੜ੍ਹਾਂ ਦਾ ਇੱਕ ਹਿੱਸਾ ਹੈ ਤੇ ਪਤਾ ਨਹੀਂ ਇਸ ਵਿਸ਼ਾਲ ਮੰਡਲ ਦੇ ਕਿਹੜੇ ਕੋਨੇ ਵਿੱਚੋਂ ਤੇ ਕਿਸ ਤਰ੍ਹਾਂ ਧਰਤੀ ਤੇ ਆਇਆ ਹੈ।
ਸ਼ਾਇਦ ਉਹ ਅੰਦਰਲੇ ਖਲਾਅ ਤੋਂ ਪਾਰ ਜਾ ਕੇ ਤਾਰਾ ਮੰਡਲਾਂ, ਆਕਾਸ਼ ਗੰਗਾਵਾਂ ਨੂੰ ਫੋਲਦਾ ਗਾਉਂਦਾ ਹੋਇਆ ਖੌਰੇ ਆਪਣੀਆਂ ਕਿੱਥੇ-ਕਿੱਥੇ ਖਿਲਰੀਆਂ ਜੜ੍ਹਾਂ ਤੇ ਉਹਨਾਂ ਦੇ ਹੋਰ ਅੰਸ਼ਾਂ ਦੀ ਖਿੱਚ ਦਾ ਮਾਰਿਆ ਹੀ ਉਹਨਾਂ ਦੀ ਤਲਾਸ਼ ਵਿੱਚ ਹੈ। ਧੰਨਵਾਦ।